ਸਭ ਤੋਂ ਪਹਿਲਾਂ ਤਾਂ ਮੈਂ ਅੱਜ ਸੰਗਰੂਰ ਦੇ ਵਿੱਚ ਜ਼ੁਬਾਨੀ ਤੌਰ ਤੇ ਨਹੀਂ, ਦਿਲੀ ਤੌਰ ਤੇ ਮੀਡੀਆ ਵਾਲੇ ਸਾਰੇ ਸਾਥੀਆਂ ਦਾ ਧੰਨਵਾਦ ਕਰੂੰਗਾ, ਜਿਹੜੇ ਇੱਕ ਛੋਟੇ ਜਿਹੇ ਸੱਦੇ ਤੇ ਆਏ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ ਪ੍ਰਿੰਟ ਮੀਡੀਆ ਦਾ, ਮੈਂ ਧੰਨਵਾਦ ਕਰਦਾ ਇਲੈਕਟ੍ਰੋਨਿਕ ਮੀਡੀਆ ਦਾ, ਦਿਲੀ ਤੌਰ ਤੇ ਧੰਨਵਾਦ। ਅੱਜ ਜਿਹੜਾ ਯੁੱਧ ਨਸ਼ੇ ਵਿਰੁੱਧ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੈ, ਤੁਸੀਂ ਸਾਰੇ ਉਹਨਾਂ ਤੋਂ ਚੰਗੀ ਤਰ੍ਹਾਂ ਵਾਕਫ ਹੋ। ਤੁਸੀਂ ਵਾਕਫ ਹੋ ਵੀ ਨਸ਼ੇ ਦੇ ਤਸਕਰਾਂ ਦੀਆਂ ਕੋਠੀਆਂ ਢਾਹੀਆਂ ਜਾ ਰਹੀਆਂ। ਇਸ ਗੱਲ ਦਾ ਪੰਜਾਬ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ ਤੇ ਪੰਜਾਬ ਦੇ ਵਿੱਚ ਯੁੱਧ ਨਸ਼ੇ ਵਿਰੁੱਧ ਜਿਹੜੀ ਕਾਰਵਾਈ ਚੱਲ ਰਹੀ ਹੈ, ਇਹ ਬਹੁਤ ਵੱਡੇ ਪੱਧਰ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ, ਸੀਐਮ ਪੰਜਾਬ, ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਸ਼ੁਰੂ ਕਰਨ ਜਾ ਰਹੇ ਨੇ। ਇਸ ਕਾਰਵਾਈ ਤਹਿਤ ਇੱਕ ਨਵੀਂ ਆਰਗੇਨਾਈਜੇਸ਼ਨ ਤਿਆਰ ਕਰੀ ਹੈ, ਜਿਹਦਾ ਨਾਮ ਹੈ ਨਸ਼ਾ ਮੁਕਤੀ ਮੋਰਚਾ। ਪੰਜਾਬ ਨੂੰ ਪੰਜ ਹਿੱਸਿਆਂ ਵਿੱਚ ਵੰਡਿਆ ਗਿਆ ਹੈ, ਪੰਜ ਜ਼ੋਨਾਂ 'ਚ ਵੰਡਿਆ ਹੈ: ਮਾਝਾ, ਮਾਲਵਾ, ਦੁਆਬਾ। ਤੇ ਜਿਹੜਾ ਮਾਝਾ ਮਾਲਵਾ ਹੈ, ਇਹ ਮਾਝਾ ਮਾਲਵਾ ਜਿਹੜਾ ਇੰਡੀਪੈਂਡੈਂਟ ਹੈ ਤੇ ਜਿਹੜਾ ਮਾਲਵਾ ਜ਼ੋਨ ਹੈ, ਇਹਦੇ ਤਿੰਨ ਪਾਰਟ ਹੈ ਅੱਗੇ, ਤਿੰਨ ਪਾਰਟ ਨੇ, ਜਿਹਦੇ ਵਿੱਚ ਮਾਲਵਾ ਈਸਟ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਦਾਸ ਨੂੰ ਲਾਈ ਹੈ। ਜਗਦੀਪ ਸਿੰਘ ਜੱਗਾ ਮਾਲਵਾ ਈਸਟ ਦੇ ਜਿਹੜੇ ਪੰਜ ਡਿਸਟ੍ਰਿਕਟ ਹੈ ਉਹਨਾਂ ਨੂੰ ਦੇਖੂਗਾ, ਜਿਹਦੇ ਵਿੱਚ ਇੱਕ ਸੰਗਰੂਰ ਜਿਹੜਾ ਜ਼ਿਲ੍ਹਾ ਹੈ ਉਹ ਵੀ ਆਉਂਦਾ ਹੈ। ਸੰਗਰੂਰ ਜ਼ਿਲ੍ਹੇ ਦੇ ਅਸੀਂ ਪਹਿਲਾਂ ਹੀ ਪੰਜ ਕੋਆਰਡੀਨੇਟਰ ਜਿਹੜੇ ਹੈ ਨਵੇਂ ਅਨਾਉਂਸ ਕੀਤੇ ਹੈ, ਉਹਨਾਂ ਨੂੰ ਰਿਪਰੈਜ਼ੈਂਟ ਕਰਾਂਗੇ। ਇਸ ਤੋਂ ਪਹਿਲਾਂ ਉਹਨਾਂ ਦੇ ਨਾਮ ਲਈਏ ਮੇਰੇ ਸਹਿਯੋਗੀ, ਸਾਡੇ ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ ਲਵਦੀਪ ਸ਼ਰਮਾ ਜੀ ਨੂੰ ਸੰਗਰੂਰ ਡਿਸਟ੍ਰਿਕਟ ਦਾ ਕੋਆਰਡੀਨੇਟਰ ਲਾਇਆ ਹੈ। ਮੈਂ ਇਹਨਾਂ ਨੂੰ ਕਹੂੰਗਾ ਵੀ ਜਿਹੜੇ ਅਗਲੇ ਅਸੀਂ ਹਲਕੇ ਪੰਜਾਂ ਦੇ ਕੋਆਰਡੀਨੇਟਰ ਲਾਏ ਹੈ, ਇੱਕ ਵਾਰੀ ਉਹਨਾਂ ਦੇ ਨਾਮ ਬੋਲ ਦੇਣ, ਬਾਕੀ ਜਿਹੜਾ ਮੈਂ ਅੱਗੇ ਵਿਸਥਾਰ ਨਾਲ ਤੁਹਾਨੂੰ ਬਾਅਦ 'ਚ।
ਜਿਹੜੇ ਹਲਕਾ ਕੋਆਰਡੀਨੇਟਰ ਨਿਯੁਕਤ ਕੀਤੇ ਨੇ, ਉਹਨਾਂ ਦੇ ਨਾਮ ਇਸ ਤਰ੍ਹਾਂ ਨੇ: ਧੂਰੀ ਤੋਂ ਰਛਪਾਲ ਸਿੰਘ ਜੀ ਭੁੱਲਰ, ਸੰਗਰੂਰ ਤੋਂ ਗੁਰਪ੍ਰੀਤ ਸਿੰਘ ਜੀ ਫੱਗੂਵਾਲਾ, ਸੁਨਾਮ ਤੋਂ ਸੰਦੀਪ ਸਿੰਘ ਜੀ ਦੁੱਗਾ, ਦਿੜਬੇ ਤੋਂ ਹਰਪ੍ਰੀਤ ਸਿੰਘ ਜੀ ਅਤੇ ਲਹਿਰੇ ਗਾਗੇ ਤੋਂ ਸਾਡੇ ਸਾਥੀ ਨੇ ਬੂਟਾ ਸਿੰਘ ਜੀ ਆਲਮਪੁਰ। ਤੇ ਇਹਨਾਂ ਦੀ ਜਿਹੜੀ ਜ਼ਿੰਮੇਵਾਰੀ ਆ ਹਲਕੇ ਦੇ ਵਿੱਚ ਹਲਕਾ ਕੋਆਰਡੀਨੇਟਰ ਦੇ ਤੌਰ ਤੇ ਲਾਈ ਗਈ ਹੈ ਪਾਰਟੀ ਵੱਲੋਂ।
ਜੀ, ਹੁਣ ਇਹ ਦੱਸ ਦਿਓ ਕਿ ਜਿਹੜਾ ਤੁਹਾਡਾ ਇਹ ਨਸ਼ਾ ਮੁਕਤੀ ਮੋਰਚਾ ਹੈ, ਇਹ ਕਰੂਗਾ ਕੀ, ਇਹਦੀਆਂ ਜ਼ਿੰਮੇਵਾਰੀਆਂ ਕੀ ਨੇ, ਕਿਸ ਤਰ੍ਹਾਂ ਦੇ ਨਾਲ ਇਹਦੀ ਵਰਕਿੰਗ ਹੋਊ?
ਜੀ, 2 ਤਾਰੀਖ ਤੋਂ ਅਸੀਂ ਪੰਜਾਬ ਦੇ ਹਰ ਪਿੰਡਾਂ ਦੇ ਵਿੱਚ ਜਿਹੜੀ VDC ਇੱਕ ਕਮੇਟੀ ਬਣੀ ਹੋਈ ਸੀ, ਵਿਲੇਜ ਡਿਫੈਂਸ ਕਮੇਟੀ, ਉਹਨਾਂ ਨੂੰ ਨਾਲ ਲੈ ਕੇ ਇੱਕ ਮੀਟਿੰਗ ਕਰਨ ਜਾ ਰਹੇ ਹਾਂ, ਜਿਸ ਮੀਟਿੰਗ ਦੇ ਵਿੱਚ ਪੂਰੀ ਸਰਕਾਰ ਤੇ ਅਮਲਾ ਜਮਲਾ ਨਾਲ ਹੋਊਗਾ। ਉੱਥੇ ਡੀਸੀ ਸਾਹਿਬ, ਐਸਐਸਪੀ ਸਾਹਿਬ ਔਰ ਸਾਰੇ ਸਰਕਾਰੀ ਜਿਹੜੇ ਆ ਆਫੀਸਰ ਹਾਜ਼ਰ ਹੋਣਗੇ। ਉਸ ਟਾਈਮ ਅਸੀਂ ਨਸ਼ਾ ਮੁਕਤੀ ਜਿਹੜਾ ਇੱਕ ਯਾਤਰਾ ਹੈ, ਉਹਦਾ ਐਲਾਨ ਕਰਨ ਜਾ ਰਹੇ ਹਾਂ। ਜਿਸ ਤਰ੍ਹਾਂ ਸੰਗਰੂਰ ਦੀ ਜੇ ਗੱਲ ਕਰੀਏ, ਸੰਗਰੂਰ ਦੇ ਵਿੱਚ 2 ਤਰੀਕ ਨੂੰ ਇੱਥੇ ਮੀਟਿੰਗ ਹੋਣ ਜਾ ਰਹੀ ਹੈ, ਜਿਹਦੇ ਵਿੱਚ ਸੰਗਰੂਰ ਜ਼ਿਲ੍ਹੇ ਦੇ ਜਿਹੜੇ ਪੰਜ ਵਿਧਾਨ ਸਭਾ ਹੈ, ਇਹਨਾਂ ਸਾਰੇ ਵਿਧਾਨ ਸਭਾ ਦੇ ਵਿੱਚ ਦੇ ਜਿਹੜੇ ਵੀਡੀਸੀ ਮੈਂਬਰ ਹੈ, ਜਿਹੜੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਹੈ, ਉਹਨਾਂ ਨਾਲ ਮੀਟਿੰਗ ਹੋਏਗੀ। ਪਿੰਡਾਂ ਦੇ ਸਰਪੰਚਾਂ ਨਾਲ ਮੀਟਿੰਗ ਹੋਊਗੀ। ਉਸ ਮੀਟਿੰਗ ਦੇ ਵਿੱਚ ਨਸ਼ਾ ਮੁਕਤੀ ਜਿਹੜੀ ਯਾਤਰਾ ਹੈ, ਉਹਦਾ ਆਗਾਜ਼ ਕੀਤਾ ਜਾਊਗਾ। ਨਸ਼ਾ ਮੁਕਤੀ ਯਾਤਰਾ ਉਹ ਯਾਤਰਾ ਹੈ ਜਿਹੜੀ ਪੰਜਾਬ ਦੇ, ਅੱਜ ਸੰਗਰੂਰ 'ਚ ਬੈਠੇ ਹਾਂ, ਸੰਗਰੂਰ ਦੇ ਹਰ ਪਿੰਡ ਦੇ ਵਿੱਚ ਜਾ ਕੇ ਉੱਥੇ ਆਫੀਸਰ ਸਾਹਿਬਾਨ, ਪਿੰਡ ਦੇ ਸਰਪੰਚ, ਵੀਡੀਸੀ ਮੈਂਬਰ ਉੱਥੇ ਜਾ ਕੇ ਇੱਕ ਯਾਤਰਾ ਕਰਨਗੇ, ਜਿਹਦੇ ਵਿੱਚ ਲੋਕਾਂ ਨੂੰ ਅਵੇਅਰ ਕਰਿਆ ਜਾਊਗਾ ਨਸ਼ੇ ਤੋਂ ਕਿਸ ਤਰ੍ਹਾਂ ਪਰੇ ਰਹਿਣਾ। ਜਿਹੜੇ ਨੌਜਵਾਨ ਬੱਚੇ ਬੱਚੀਆਂ ਨਸ਼ੇ ਦੀ ਆਦਤ 'ਚ ਲੱਗ ਗਏ, ਉਹਨਾਂ ਨੂੰ ਸਰਕਾਰੀ ਹਸਪਤਾਲਾਂ ਦੇ ਵਿੱਚ ਪਹੁੰਚਾਉਣ ਦੀ ਪ੍ਰਕਿਰਿਆ ਸ਼ੁਰੂ ਕਰਾਂਗੇ, ਉਹਨਾਂ ਦਾ ਪ੍ਰੋਪਰ ਇਲਾਜ ਕਰਾਵਾਂਗੇ ਤੇ ਜਿਹੜੇ ਸਮਗਲਿੰਗ ਕਰ ਰਹੇ ਹੈ, ਨਸ਼ੇ ਦੇ ਤਸਕਰ ਹੈ, ਉਹਨਾਂ ਨੂੰ ਜੇਲ੍ਹਾਂ ਵਿੱਚ ਪਹੁੰਚਾਇਆ ਕਰਾਂਗੇ। ਉਹਨਾਂ ਦੀ ਜਾਣਕਾਰੀ ਜਿਹੜੀ ਨਵੀਂ ਟੀਮ ਬਣਨ ਜਾ ਰਹੀ ਹੈ, ਉਹ ਇਕੱਠੀ ਕਰਿਆ ਕਰੂਗੀ, ਜਾਂ ਹੋਰ ਵੀ ਸਾਥੀ ਜਿਹੜੇ ਵੀ ਇਹ ਜਾਣਕਾਰੀ ਦਿਆ ਕਰਨਗੇ, ਉਹਨਾਂ ਦਾ ਨਾਮ ਜਿਹੜਾ ਉਹ ਗੁਪਤ ਰੱਖਿਆ ਕਰਾਂਗੇ। ਤੁਸੀਂ ਦੇਖੋ ਕਿ ਹੁਣ ਪੰਜਾਬ ਦੇ ਵਿੱਚ ਜਦੋਂ ਤੋਂ ਕੋਠੀਆਂ ਤਸਕਰਾਂ ਦੀਆਂ ਢਾਣ ਲੱਗੀਆਂ, ਲੋਕਾਂ ਨੇ ਬਹੁਤ ਵੱਡਾ ਹੁੰਗਾਰਾ ਦਿੱਤਾ, ਕਿਉਂਕਿ ਪੰਜਾਬ ਦੀਆਂ ਜਿਹੜੀਆਂ ਮਾਵਾਂ ਹੈ, ਉਹ ਰੋਜ਼ ਪੱਲੇ ਅੱਡ ਅੱਡ ਕੇ ਕਹਿੰਦੀਆਂ ਨੇ ਵੀ ਸਾਡੀ ਦੌਲਤ ਲੈ ਲਓ, ਸਾਡੀ ਸ਼ੋਹਰਤ ਲੈ ਲਓ, ਮੇਰੇ ਬੱਚੇ ਨੂੰ ਨਸ਼ੇ ਚੋਂ ਕੱਢ ਦਿਓ। ਪੰਜਾਬ ਸਰਕਾਰ ਹੁਣ ਪੂਰੀ ਤਰ੍ਹਾਂ ਫਿਕਰਮੰਦ ਹੈ। ਪੰਜਾਬ ਸਰਕਾਰ ਨੇ ਫੈਸਲਾ ਕਰ ਲਿਆ ਕਿ ਪੰਜਾਬ ਦੇ ਵਿੱਚ ਨਸ਼ਾ ਨਹੀਂ ਰਹਿਣ ਦੇਣਾ। ਇਸ ਕਰਕੇ ਬਹੁਤ ਜਲਦੀ ਵੱਡੀਆਂ ਵੱਡੀਆਂ ਕਾਰਵਾਈਆਂ ਜਿਹੜੀਆਂ ਨਸ਼ਾ ਤਸਕਰਾਂ ਤੇ ਹੋਣਗੀਆਂ। ਇਸ ਸਾਡੀ ਆਰਗੇਨਾਈਜੇਸ਼ਨ ਦੀ ਪੂਰੀ ਟੀਮ ਬਣ ਚੁੱਕੀ ਹੈ। ਸਾਡੇ ਡਿਸਟ੍ਰਿਕਟ ਕੋਆਰਡੀਨੇਟਰ, ਜਿੱਦਾਂ ਮੈਂ ਦੱਸਿਆ, ਉਹ ਬਣ ਗਏ ਹੈ, ਸਾਡੇ ਹਲਕਾ ਵਾਈਜ਼ ਕੋਆਰਡੀਨੇਟਰ ਬਣ ਗਏ ਨੇ। ਇਸ ਤੋਂ ਬਾਅਦ ਸਾਡੇ ਜਿਹੜੇ ਬਲਾਕ ਪ੍ਰਧਾਨ ਬਣੇ ਨੇ, ਉਹਨਾਂ ਨੂੰ ਨਾਲ ਲੈ ਕੇ ਹਰ ਪਿੰਡ ਦੇ ਵਿੱਚ, ਹਰ ਪਿੰਡ ਦੇ ਵਿੱਚ ਅਸੀਂ ਪਹਿਰਾ ਦੇਣਾ ਸ਼ੁਰੂ ਕਰਾਂਗੇ। ਜੇ ਮੈਨੂੰ ਜ਼ਿੰਮੇਵਾਰੀ ਮਿਲੀ ਹੈ ਜ਼ੋਨ ਕੋਆਰਡੀਨੇਟਰ ਦੀ, ਤਾਂ ਜਗਦੀਪ ਜੱਗਾ ਵੀ ਆਪਣੇ ਜ਼ਿੰਮੇਵਾਰੀ ਤੋਂ ਨਹੀਂ ਭੱਜੂਗਾ। ਮੈਂ ਖੁਦ ਪਿੰਡਾਂ 'ਚ ਜਾਇਆ ਕਰੂੰਗਾ, ਜਿੱਥੇ ਪਿੰਡਾਂ ਦੇ ਵਿੱਚ ਨਸ਼ੇ ਦੀ ਸਪਲਾਈ ਹੋ ਰਹੀ ਹੈ, ਉਹਨਾਂ ਨੂੰ ਤੋੜਾਂਗੇ, ਤੋੜ ਕੇ ਪੰਜਾਬ ਨੂੰ ਜਿਹੜਾ ਉਹ ਰੰਗਲਾ ਪੰਜਾਬ ਬਣਾਵਾਂਗੇ, ਜਿਹੜਾ ਸਾਡੇ ਬਜ਼ੁਰਗਾਂ ਨੇ ਦੇਖਿਆ ਸੀ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਸੁਨੇਹਾ ਵੀ ਦੇਣਾ ਚਾਹੁੰਦਾ, ਆਓ ਅੱਜ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਨਸ਼ੇ ਨੂੰ ਖਤਮ ਕਰਨ ਲਈ ਇਕਜੁੱਟ ਹੋ ਜਾਈਏ, ਕਿਉਂਕਿ ਨਸ਼ਾ ਕਰਨ ਵਾਲਾ ਪਰਿਵਾਰ ਕਦੇ ਦੁਬਾਰਾ ਚੈਨ ਦੀ ਨੀਂਦ ਨਹੀਂ ਸੋ ਸਕਦਾ। ਇਸ ਕਰਕੇ ਪੰਜਾਬ ਸਰਕਾਰ ਨੇ ਫੈਸਲਾ ਕਰਿਆ, ਜਾਂ ਤਾਂ ਪੰਜਾਬ 'ਚ ਤਸਕਰ ਨਹੀਂ ਰਹਿਣਗੇ ਜਾਂ ਪੰਜਾਬ 'ਚ ਨਸ਼ਾ ਨਹੀਂ ਰਹੂਗਾ। ਇਸ ਕਰਕੇ ਮੈਂ ਤਸਕਰਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਆਪਣੇ ਆਪ ਨੌਜਵਾਨਾਂ ਦੇ ਉੱਤੇ ਜਿਹੜਾ ਇਹ ਰੋਗ ਲਾਇਆ ਸੀ, ਇਸ ਰੋਗ ਨੂੰ ਖਤਮ ਕਰਦੇ ਹੋਏ ਨਸ਼ੇ ਦੀ ਤਸਕਰੀ ਨੂੰ ਬੰਦ ਕਰ ਦਿਓ ਜਾਂ ਫਿਰ ਪੰਜਾਬ ਛੱਡ ਕੇ ਚਲੇ ਜਾਓ। ਇਹ ਮੈਂ ਸੁਨੇਹਾ ਦੇਣਾ ਚਾਹੁੰਦਾ।
ਜੱਗਾ ਜੀ, ਤੁਹਾਨੂੰ ਲੱਗਦਾ ਕਿ ਯਾਤਰਾ ਦੇ ਨਾਲ ਇਸ ਮਸਲੇ ਦਾ ਹੱਲ ਹੋ ਸਕਦਾ? ਕਿਉਂਕਿ ਯਾਤਰਾਵਾਂ ਪਹਿਲਾਂ ਵੀ ਬਹੁਤ ਨਿਕਲੀਆਂ, ਹਾਲ ਹੀ ਦੇ ਵਿੱਚ ਪੰਜਾਬ ਦੇ ਗਵਰਨਰ ਨੇ ਵੀ ਇੱਕ ਯਾਤਰਾ ਕੱਢੀ। ਜੇ ਯਾਤਰਾਵਾਂ ਨਾਲ ਹੱਲ ਹੁੰਦਾ ਤਾਂ ਹੁਣ ਤੱਕ ਕਦੋਂ ਦਾ ਹੋ ਜਾਣਾ ਚਾਹੀਦਾ ਸੀ?
ਸਰ, ਜਿਹੜਾ ਤੁਸੀਂ ਇਹ ਸਵਾਲ ਕਰਿਆ, ਤੁਹਾਡਾ ਸਵਾਲ ਬਿਲਕੁਲ ਵਾਜਬ ਹੈ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਇੱਕ ਗੱਲ ਕਹਿ ਕੇ ਆਈ ਸੀ ਵੀ ਪੰਜਾਬ 'ਚੋਂ ਨਸ਼ਾ ਖਤਮ ਕਰਾਂਗੇ। ਇਹ ਨਹੀਂ ਸੀ ਕਿਹਾ ਵੀ 3 ਹਫ਼ਤਿਆਂ 'ਚ ਨਸ਼ਾ ਖਤਮ ਕਰ ਦਾਂ, ਇਹ ਨਹੀਂ ਸੀ ਗੁਟਕਾ ਸਾਹਿਬ ਹੱਥ 'ਚ ਫੜਿਆ। ਅੱਜ ਇਸ ਪਲਾਨ ਨੂੰ ਬਣਦੇ ਬਣਦੇ ਸਮਾਂ ਲੱਗ ਗਿਆ। ਇਹ ਪਹਿਲੀ ਮਰਤਬਾ ਹੋਇਆ ਕਿ ਪੂਰੀ ਆਰਗੇਨਾਈਜੇਸ਼ਨ ਬਣੀ ਹੈ। ਪਹਿਲੀ ਮਰਤਬਾ ਹੋਇਆ ਕਿ ਅਰਵਿੰਦ ਕੇਜਰੀਵਾਲ ਸਾਹਿਬ ਨਾਲ 45 ਮਿੰਟ ਪੰਜਾਬ ਦੇ 5 ਕੋਆਰਡੀਨੇਟਰਸ ਦੀ ਮੀਟਿੰਗ ਹੋਈ, ਜਿੱਥੇ ਜਗਦੀਪ ਜੱਗੇ ਨੂੰ ਵੀ ਮਾਣ ਮਹਿਸੂਸ ਹੋਇਆ। ਉਹਨਾਂ ਨੇ ਬੈਠ ਕੇ ਪਲਾਨ ਬਣਾਇਆ। ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬੈਠ ਕੇ ਸਾਡੀ ਉੱਪਰ 5 ਜ਼ੋਨਾਂ ਦੇ ਕੋਆਰਡੀਨੇਟਰ ਲਾਏ, ਥੱਲੇ ਜ਼ਿਲ੍ਹਾ ਕੋਆਰਡੀਨੇਟਰ ਲਾਏ, ਉਸ ਤੋਂ ਬਾਅਦ ਹਲਕਾ ਕੋਆਰਡੀਨੇਟਰ ਲਾਏ। ਤੇ ਤੁਸੀਂ ਦੇਖਿਓ ਜਿਸ ਤਰ੍ਹਾਂ ਡੀਜੀਪੀ ਸਾਹਿਬ ਨੇ ਪੂਰੇ ਪੁਲਿਸ ਪ੍ਰਸ਼ਾਸਨ ਨੂੰ ਹਦਾਇਤ ਕਰਤੀ, ਡੈਡਲਾਈਨ ਦੇਤੀ ਵੀ ਇਸ ਤੋਂ ਬਾਅਦ ਜ਼ਿਲ੍ਹੇ ਦਾ ਐਸਐਸਪੀ ਜ਼ਿੰਮੇਵਾਰ ਹੋਊਗਾ ਜੇ ਹਲੇ ਵੀ ਨਸ਼ੇ ਦੀ ਤਸਕਰੀ ਹੁੰਦੀ ਰਹੀ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਥੋੜ੍ਹਾ ਸਾਡੇ ਤੇ ਭਰੋਸਾ ਕਰਿਓ। ਇਸ ਵਾਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣੀ ਹੈ, ਉਹ ਨਸ਼ੇ ਨੂੰ ਖਤਮ ਕਰਕੇ ਹੀ ਸਾਹ ਲਊ।
ਜਗਦੀਪ ਜੀ, ਲੱਗਦਾ ਕਿ 31 ਮਈ ਦੀ ਡੈਡਲਾਈਨ ਦਿੱਤੀ ਗਈ ਹੈ ਕਿ 31 ਮਈ ਤੱਕ ਪੰਜਾਬ ਚੋਂ ਨਸ਼ਾ ਖਤਮ ਹੋ ਜਾਊ?
ਸਰ, ਜਦੋਂ ਵੀ ਕੋਈ ਯੁੱਧ ਸ਼ੁਰੂ ਹੁੰਦਾ, ਯੁੱਧ ਸ਼ੁਰੂ ਹੋ ਜਾਂਦਾ, ਉਹ ਯੁੱਧ ਬਹੁਤ ਭਿਆਨਕ ਰੂਪ ਲੈ ਜਾਂਦਾ। ਨਸ਼ੇ ਨੂੰ ਖਤਮ ਕਰਨ ਲਈ ਪੰਜਾਬ 'ਚ ਯੁੱਧ ਸ਼ੁਰੂ ਹੋ ਗਿਆ। ਤੁਸੀਂ ਯਕੀਨ ਨਹੀਂ ਮੰਨਦੇ, ਮੇਰੇ ਫੋਨਾਂ ਤੇ ਬੀਜੇਪੀ ਵਾਲੇ ਫੋਨ ਕਰਦੇ ਨੇ, ਮੇਰੇ ਫੋਨ ਤੇ ਅਕਾਲੀ ਦਲ ਵਾਲੇ ਫੋਨ ਕਰਦੇ ਆ, ਮੇਰੇ ਫੋਨ ਤੇ ਕਾਂਗਰਸ ਵਾਲੇ ਫੋਨ ਕਰਦੇ ਆ। ਉਹ ਕਹਿੰਦੇ ਇਸ ਯੁੱਧ ਦੇ ਵਿੱਚ ਅਸੀਂ ਤੁਹਾਡਾ ਸਾਥ ਦੇਣਾ ਚਾਹੁੰਦੇ।
ਅਸੀਂ ਨਸ਼ਾ ਖਤਮ ਕਰਨਾ ਚਾਹੁੰਦੇ ਹਾਂ ਤੇ ਯੁੱਧ ਨੂੰ ਸ਼ੁਰੂ ਕਰਨ ਲਈ ਸਾਨੂੰ 3 ਸਾਲ ਲੱਗ ਗਏ, ਪਲਾਨ ਕਰਨ ਨੂੰ 3 ਸਾਲ ਲੱਗ ਗਏ। ਇਸ ਕਰਕੇ ਜਦੋਂ ਯੁੱਧ ਸ਼ੁਰੂ ਹੋ ਜਾਵੇ, ਜਦੋਂ ਲੋਕ ਨਾਲ ਮਿਲ ਜਾਣ, ਲੋਕ ਹੱਥ 'ਚ ਹੱਥ ਪਾ ਲੈਣ, ਫਿਰ ਕਿਸੇ ਦੀ ਤਾਕਤ ਨਹੀਂ ਕਿ ਉਹ ਤਸਕਰੀ ਕਰ ਲਏ। ਤੁਸੀਂ ਦੇਖਦੇ ਜਾਇਓ, ਸਮਾਂ ਦੇਖਿਓ, ਇਹ ਜਿਹੜੇ ਤਸਕਰ ਨੇ ਜਾਂ ਤਾਂ ਪੰਜਾਬ ਛੱਡ ਕੇ ਬਾਹਰ ਚਲੇ ਜਾਣਗੇ ਜਾਂ ਫਿਰ ਜਿਹੜੀ ਹੈ ਇਹ ਚੈਨ ਹੈ ਇਹ ਖਤਮ।
ਜੱਗਾ ਜੀ, ਤੁਸੀਂ ਕਿਹਾ ਕਿ 3 ਸਾਲ ਲੱਗ ਗਏ ਸਾਨੂੰ ਪਲਾਨ ਕਰਦੇ
31 ਤਰੀਕ, ਹਾਂ,
ਜੀ।
3 ਸਾਲ 'ਚ ਜਿਹੜਾ ਪਲਾਨ ਤਿਆਰ ਹੋਇਆ ਉਹ 31 ਦਿਨਾਂ ਦੇ ਵਿੱਚ ਇੰਪਲੀਮੈਂਟ ਹੋ ਜਾਊਗਾ?
ਨਹੀਂ ਸਰ, ਇਹਦੇ ਵਾਸਤੇ ਸਰ ਹਰ ਇੱਕ ਯੁੱਧ ਜਿਹੜਾ ਕਰੀਦਾ ਉਹਦੇ ਵਾਸਤੇ ਸਰ ਬਹੁਤ ਕੁਝ ਸੋਚਣਾ ਪੈਂਦਾ, ਬਹੁਤ ਕੁਝ ਹੋਰ ਕਰਨ ਵਾਲਾ ਬਕਾਇਆ ਪਿਆ ਸੀਗਾ।
ਕਿਉਂਕਿ ਅਜੇ 30 ਤਰੀਕ ਹੋ ਗਈ, ਕੱਲ 1 ਮਈ ਹੈ।
ਇਹ ਜਿਹੜਾ ਸੀਗਾ ਇਹ ਸਭ ਤੋਂ ਵੱਡਾ ਕੰਮ ਸੀ ਜਿਹਨੂੰ ਅਸੀਂ ਪਹਿਲਾਂ ਕਰਨਾ ਚਾਹੁੰਦੇ ਸੀ, ਪਰ ਯੁੱਧ ਜਦੋਂ ਨਾਮ ਹੈ ਯੁੱਧ ਨਸ਼ਿਆਂ ਵਿਰੁੱਧ ਹੈ, ਉਹਦੇ ਵਾਸਤੇ ਕਈ ਵਾਰੀ ਸਮਾਂ ਲੱਗ ਜਾਂਦਾ ਹੈ।
ਕੀ ਲੱਗਦਾ ਤੁਹਾਨੂੰ ਵੀ ਇਹ ਜੋ 31 ਤਰੀਕ ਦੀ ਡੈਡਲਾਈਨ ਦਿੱਤੀ ਗਈ ਹੈ ਜਲਦਬਾਜ਼ੀ 'ਚ ਦਿੱਤੀ?
ਨਹੀਂ ਸਰ, ਅੱਜ ਦੇਖੋ ਕਦੇ ਵੀ ਨਸ਼ੇ ਦੀ ਤਸਕਰੀ ਹੁੰਦੀ ਹੈ, ਕਿਸੇ ਨਾ ਕਿਸੇ ਨੂੰ ਤਾਂ ਪਤਾ ਹੁੰਦਾ, ਚਾਹੇ ਤਾਂ ਨਸ਼ੇ ਦੀ ਜਿਹੜੀ ਤਸਕਰੀ ਕਰਾ ਰਿਹਾ ਉਹਨੂੰ ਪਤਾ ਹੋਵੇ, ਚਾਹੇ ਜਿਹੜਾ ਸਪਲਾਈ ਲੈ ਕੇ ਆ ਰਿਹਾ ਉਹਨੂੰ ਪਤਾ ਹੋਵੇ, ਚਾਹੇ ਜਿਹੜਾ ਕਿ ਮਾੜਾ ਮੋਟਾ ਹਿੱਸਾ ਪੱਤੀ ਲੈਂਦਾ ਹੋਵੇ ਉਹਨੂੰ ਪਤਾ ਹੋਵੇ, ਪਰ ਇਹ ਸਾਰਾ ਕੁਝ ਹੁਣ ਤੋੜ ਦਿੱਤਾ ਜਾਊਗਾ। ਤੁਸੀਂ ਆਉਣ ਵਾਲੇ ਟਾਈਮ 'ਚ ਦੇਖਿਓ, ਪੰਜਾਬ ਸਰਕਾਰ ਜਿਹੜੀ ਹੈ ਇਹ ਬਹੁਤ ਫਿਕਰਮੰਦ ਹੈ। ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ ਜੀ, ਆਮ ਆਦਮੀ ਪਾਰਟੀ ਦੇ ਸਾਡੇ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਰਾਤ ਦਿਨ ਇਹਦੇ 'ਤੇ ਕੰਮ ਕਰ ਰਹੇ ਨੇ। ਬਹੁਤ ਸਾਰੇ ਹੋਰ ਮਿਨਿਸਟਰਸ ਦੀ ਡਿਊਟੀ ਲਾਤੀ ਹੈ। ਤੁਸੀਂ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਦੇ ਵਿੱਚ ਅਸੀਂ ਨਸ਼ਾ ਖਤਮ ਕਰਨ ਦੇ ਵਿੱਚ ਬਹੁਤ ਵੱਡੀ।
ਤੁਸੀਂ ਯਾਤਰਾ ਦੀ ਗੱਲ ਕਰੀਏ ਜੀ, ਪਰ ਪਿੰਡਾਂ ਦੀ ਗੱਲ ਕਰੀਏ, ਸ਼ਹਿਰਾਂ ਦੇ ਵਿੱਚ ਵੀ ਨਸ਼ਾ ਵਿਕਦਾ।
ਸਰ ਇਹ ਪਲਾਨ ਦੇਖੋ, ਸ਼ਹਿਰਾਂ ਦੇ ਵਿੱਚ ਵੀ ਇਸ ਤਰ੍ਹਾਂ ਹੀ ਚੱਲਾਂਗੇ। ਇੱਕ ਵਾਰੀ ਪਿੰਡਾਂ ਨੂੰ ਪਹਿਲਾਂ ਅਸੀਂ ਟੱਚ ਕਰਾਂਗੇ, ਉਸ ਤੋਂ ਬਾਅਦ ਸ਼ਹਿਰਾਂ ਨੂੰ ਕਰਾਂਗੇ। ਇਹ ਇਸ ਕਰਕੇ ਤੁਹਾਨੂੰ ਜ਼ਿਕਰ ਕਰਿਆ ਇਸ।
ਸਰ, ਇੱਕ ਸੰਗਰੂਰ ਦੇ ਵਿੱਚ ਨਾ ਇੱਕ ਸਰਿੰਜਾਂ ਫ੍ਰੀ ਦਿੰਦੇ ਸੀਗੇ, ਉਹ ਤਾਂ ਸਰਕਾਰ ਬੰਦ ਨਹੀਂ ਕਰਾ ਸਕੀ।
ਉਹ ਯਾਰ ਫੇਰ
ਉਹ ਹਾਲੇ ਵੀ ਸਰਿੰਜਾਂ ਫ੍ਰੀ ਦੇ ਰਹੇ ਨੇ। ਉੱਥੇ ਕਈਆਂ ਦੀ ਮੌਤ ਵੀ ਹੋ ਚੁੱਕੀ ਉਹ ਉੱਥੇ ਜਿੱਥੇ ਸਰਿੰਜਾਂ ਦੇ ਰਹੇ ਸੀਗੇ।
ਸਰ ਤੁਸੀਂ ਮੇਰੇ ਅੱਜ ਧਿਆਨ 'ਚ ਇਹ ਗੱਲ ਲੈ ਕੇ ਆਂਦੇ ਆ, ਇਹਨਾਂ 'ਤੇ ਪੂਰੀ ਬਣਦੀ ਕਾਰਵਾਈ ਕਰਾਵਾਂਗੇ। ਮੈਂ ਅੱਜ ਹੀ ਡੀਸੀ ਸਾਹਿਬ ਨਾਲ ਮੇਰੀ ਮੀਟਿੰਗ ਹੈ, ਐਸਐਸਪੀ ਸਾਹਿਬ ਨਾਲ ਮੀਟਿੰਗ ਹੈ, ਮੈਂ ਇਹਦੇ ਬਾਰੇ ਜ਼ਰੂਰ ਜ਼ਿਕਰ ਕਰੂੰ।
ਤੁਸੀਂ ਜੱਗਾ ਜੀ ਕਿਹਾ ਵੀ ਡੀਜੀਪੀ ਸਾਹਿਬ ਨੇ ਕਿਹਾ ਵੀ ਐਸਐਸਪੀ ਜ਼ਿੰਮੇਵਾਰ ਹੋਣਗੇ, ਪਰ ਇਹ ਬਿਆਨ ਤੋਂ ਬਾਅਦ ਤਾਂ ਇੱਕ ਹੋਰ ਆ ਗਿਆ, ਐਸਐਸਪੀ ਤੋਂ ਚੜ੍ਹ ਕੇ ਐਸਐਚਓ ਤੇ ਆ ਗਈ ਵੀ ਐਸਐਚਓ ਜ਼ਿੰਮੇਵਾਰ ਹੋਣਗੇ। ਜੇ ਉਸ ਤੋਂ ਬਾਅਦ ਨਸ਼ਾ ਵਿਕਦਾ ਫਿਰ ਕਾਰਵਾਈ ਕਿਹੋ ਜਿਹੀ ਹੋਊਗੀ ਇਹ ਨਹੀਂ ਦੱਸਿਆ ਜਾ ਰਿਹਾ, ਜ਼ਿੰਮੇਵਾਰ ਹੋਣਗੇ ਇਹ ਦੱਸਿਆ ਜਾ ਰਿਹਾ। ਤੁਹਾਨੂੰ ਕੀ ਦੱਸਿਆ ਗਿਆ ਹੈ ਕੇਜਰੀਵਾਲ ਹੋਰਾਂ ਵੱਲੋਂ ਜਾਂ ਭਗਵੰਤ ਮਾਨ ਵੱਲੋਂ ਕਿ ਕੀ ਕਾਰਵਾਈ ਹੋਊਗੀ ਐਸਐਸਪੀ ਤੇ ਜਾਂ ਪੁਲਿਸ ਤੇ?
ਕਿਸ ਤਰ੍ਹਾਂ?
ਜਦੋਂ ਉਹ ਜ਼ਿੰਮੇਵਾਰ ਪਾਏ ਗਏ ਫਿਰ ਉਹਨਾਂ ਤੇ ਕੀ
ਜੇ ਤਾਂ ਜ਼ਿੰਮੇਵਾਰੀ ਤੋਂ ਬਾਅਦ ਕੀ ਕਾਰਵਾਈ ਹੋਊਗੀ ਇਹ ਕੀ ਦੱਸਿਆ ਗਿਆ?
ਸਰ ਜਿਸ ਇਲਾਕੇ ਦੇ ਵਿੱਚ ਨਸ਼ੇ ਦੀ ਤਸਕਰੀ ਨਹੀਂ ਰੋਕੀ ਜਾ ਸਕਦੀ, ਉਸ ਇਲਾਕੇ ਦਾ SHO, ਉਸ ਇਲਾਕੇ ਦਾ DSP, ਉਸ ਸ਼ਹਿਰ ਦਾ SSP ਜ਼ਿੰਮੇਵਾਰ ਹੋਏ। ਇਸ ਚੀਜ਼ ਨੂੰ ਕਰਨ ਦੇ ਲਈ ਸਾਨੂੰ ਚਾਹੇ ਗਰਾਊਂਡ ਲੈਵਲ ਤੇ ਜਾਣਾ ਪੈ ਜੇ, ਜਗਦੀਪ ਜੱਗੇ ਨੂੰ ਚਾਹੇ ਗਰਾਊਂਡ ਲੈਵਲ ਤੇ ਜਾਣਾ ਪੈ ਜੇ, ਮੇਰੇ ਸਾਥੀਆਂ ਨੂੰ ਚਾਹੇ ਗਰਾਊਂਡ ਲੈਵਲ ਤੇ ਜਾਣਾ ਪੈ ਜੇ, ਜਿਹੜੇ ਤਸਕਰ ਨੇ ਉਹਨਾਂ ਦੀਆਂ ਅਸੀਂ ਲਿਸਟਾਂ ਬਣਾ ਰਹੇ ਹਾਂ, ਜਿਹੜੇ ਸਮਗਲਿੰਗ ਕਰਾ ਰਹੇ ਸੀ ਉਹਨਾਂ ਦੀਆਂ ਲਿਸਟਾਂ ਬਣਾ ਰਹੇ ਹਾਂ। ਤੁਸੀਂ ਦੇਖੋ, ਮਾਂ ਬਾਪ ਦੀ ਕਮਾਈ ਹੋਈ ਪੈਸੇ ਨਾਲ ਬੱਚਾ ਬਰਬਾਦ ਹੋ ਰਿਹਾ ਤੇ ਤਸਕਰ ਮਹਿਲ ਪਾ ਰਹੇ।
ਮੇਅਰ ਸਾਹਿਬ, ਤੁਸੀਂ ਸਵਾਲ ਦਾ ਜਵਾਬ ਨਹੀਂ ਦਿੱਤਾ ਵੀ ਕਾਰਵਾਈ ਕੀ ਹੋਊਗੀ?
ਸਰ, ਕਾਰਵਾਈ ਜੀ ਉਹਨਾਂ ਦੀ ਜੋ ਬਣਦੀ ਕਾਰਵਾਈ ਹੈ ਜੀ, ਉਹਨਾਂ ਤੇ ਕਾਰਵਾਈ ਹੋਊਗੀ ਜੀ। ਬਹੁਤ ਸਾਰੇ ਬੰਦਿਆਂ ਨੂੰ
ਇਹ ਤਾਂ ਕੋਈ ਹੋਣੀ ਨਾ ਵੀ ਤੁਸੀਂ ਜ਼ਿੰਮੇਵਾਰ ਹੋ।
ਲੇਕਿਨ ਸਰ, ਬਹੁਤ ਜਗ੍ਹਾ ਤੇ ਤਾਂ ਮਿਲੀ ਭੁਗਤ ਹੀ ਪੁਲਿਸ ਦੀ ਹੁੰਦੀ ਹੈ, ਤਾਂ ਸਭ ਨੂੰ ਪਤਾ ਹੀ ਹੈ, ਜੱਗ ਜ਼ਾਹਰ ਹੈ।
ਸਰ, ਮੈਂ ਇਸੇ ਕਰਕੇ ਦੇਖੋ, ਇਸੇ ਕਰਕੇ ਤਾਂ ਮੈਂ ਕਹਿ ਰਿਹਾ ਜੀ, ਜਿਹੜੇ ਵੀ ਜਦੋਂ ਕੋਈ ਟਾਈਮ ਦਿੱਤਾ ਹੈ ਉਹਨਾਂ ਨੂੰ ਵੀ ਆਪਣੇ ਆਪਣੇ ਇਲਾਕੇ ਦੇ ਵਿੱਚ ਇਹਨਾਂ ਤੇ ਨੱਥ ਪਾਓ। ਜੇ ਫੇਰ ਵੀ ਉੱਥੇ ਹੁੰਦਾ ਹੋ ਰਿਹਾ ਤਾਂ ਉਹਨਾਂ ਤੇ ਬਣਦੀ ਕਾਰਵਾਈ ਹੋਊਗੀ ਸਰ। ਦੇਖੋ, ਕਾਨੂੰਨ ਦੇ ਮੁਤਾਬਕ ਜੋ ਬਣਦੀ ਕਾਰਵਾਈ ਉਹਨਾਂ ਤੇ ਜ਼ਰੂਰ ਕਰਾਂਗੇ।
ਸਰ, ਬਣਦੀ ਕਾਰਵਾਈ ਤਾਂ ਲਾਈਨ ਹਾਜ਼ਰ ਵੀ ਹੋ ਜਾਂਦੀ ਹੈ, ਟਰਮੀਨੇਸ਼ਨ ਵੀ ਹੋ ਜਾਂਦੀ ਹੈ। ਆਪਾਂ ਕਿਹੜਾ ਰਸਤਾ
ਸਰ ਦੇਖੋ, 74 ਸਾਲ,
ਬਦਲੀ ਵੀ ਹੋ ਜਾਂਦੀ।
ਬਦਲੀ ਵੀ ਕਾਰਵਾਈ।
74 75 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਇਆ, ਉਦੋਂ ਤੋਂ ਲੈ ਕੇ ਹੁਣ ਤੱਕ ਇਹ ਤਸਕਰੀ ਚੱਲਦੀ ਆਈ ਸੀ। ਅੱਜ ਕੋਈ ਐਸੀ ਸਰਕਾਰ ਆਈ ਹੈ ਜਿਹਨੇ ਇਹਦਾ ਇੱਕ ਅਲੱਗ ਵਿੰਗ ਬਣਾਇਆ, ਜਿਹਦੇ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਤੇ ਤੁਸੀਂ ਥੋੜ੍ਹਾ ਜਿਹਾ ਸਾਡੇ ਤੇ ਭਰੋਸਾ ਕਰਿਓ ਜੀ, ਆਉਣ ਵਾਲੇ ਟਾਈਮ 'ਚ ਤੁਹਾਨੂੰ ਬਹੁਤ ਵਧੀਆ ਦੇਖਣ ਨੂੰ ਮਿਲੂਗਾ।
ਸਵਾਲ ਫੋਟੋ ਕਰ।